ਅਫਸਾਨਾ ਖਾਨ ਨੇ ਛੋਟੇ ਸਿੱਧੂ ਲਈ ਭੇਜੀ ਲੱਖਾਂ ਰੁਪਏ ਦੀ ਰੱਖੜੀ ਤੇ ਮਹਿੰਗੇ ਤੋਹਫੇ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਫਸਾਨਾ ਖਾਨ ਸਿੱਧੂ ਮੂਸੇਵਾਲੇ ਨੂੰ ਆਪਣਾ ਭਰਾ ਮੰਨਦੀ ਸੀ ਤੇ ਹਰ ਸਾਲ ਅਫਸਾਨਾ ਖਾਨ ਸਿੱਧੂ ਨੂੰ ਰੱਖੜੀ ਬੰਨ੍ਹਣ ਲਈ ਵੀ ਆਉਂਦੀ ਸੀ। ਸਿੱਧੂ ਨੇ ਵੀ ਜਿਉਂਦੇ ਜੀ ਅਫਸਾਨਾ ਖਾਨ ਦਾ ਬਹੁਤ ਜ਼ਿਆਦਾ ਸਾਥ ਦਿੱਤਾ ਸੀ, ਪਰ ਜਿਵੇਂ ਹੀ ਸਿੱਧੂ ਇਸ ਦੁਨੀਆ ਤੋਂ ਚਲਿਆ ਗਿਆ, ਉਵੇਂ ਹੀ ਅਫਸਾਨਾ ਖਾਨ ਵੀ ਸਿੱਧੂ ਦੀ ਫੈਮਿਲੀ ਤੋਂ ਦੂਰ ਹੁੰਦੀ ਗਈ। ਸਿੱਧੂ ਦੇ ਜਾਣ ਪਿੱਛੋਂ ਅਫਸਾਨਾ ਕਦੇ ਵੀ ਦੁਬਾਰਾ ਹਵੇਲੀ ਵਿੱਚ ਦਿਖਾਈ ਨਹੀਂ ਦਿੱਤੀ ਤੇ ਨਾ ਹੀ ਅਫਸਾਨਾ ਨੇ ਕਦੇ ਸਿੱਧੂ ਦੇ ਜਸਟਿਸ ਲਈ ਆਵਾਜ਼ ਚੁੱਕੀ। ਤੇ ਹੁਣ ਜਦੋਂ ਛੋਟੇ ਸਿੱਧੂ ਨੇ ਜਨਮ ਲਿਆ ਹੈ ਤਾਂ ਅਫਸਾਨਾ ਖਾਨ ਫਿਰ ਤੋਂ ਸਿੱਧੂ ਦੀ ਫੈਮਿਲੀ ਨਾਲ ਮਿਲਣ ਆਉਂਦੀ ਰਹਿੰਦੀ ਹੈ। ਤੇ ਹੁਣ ਛੋਟੇ ਸਿੱਧੂ ਦੀ ਪਹਿਲੀ ਰੱਖੜੀ ਤੇ ਅਫਸਾਨਾ ਖਾਨ ਨੇ ਸਿੱਧੂ ਲਈ ਲੱਖਾਂ ਰੁਪਏ ਦੀਆਂ ਮਹਿੰਗੀਆਂ ਰੱਖੜੀਆਂ ਤੇ ਕੁਝ ਤੋਹਫੇ ਭੇਜੇ ਹਨ। ਇਸ ਤੋਂ ਇਲਾਵਾ ਸਿੱਧੂ ਦੀ ਸਮਾਧ ਤੇ ਵੀ ਲੱਖਾਂ ਹੀ ਭੈਣਾਂ ਨੇ ਰੱਖੜੀਆਂ ਬੰਨ੍ਹੀਆਂ ਹਨ। ਬਾਕੀ ਦੋਸਤੋ, ਤੁਹਾਡੇ ਇਸ ਅਫਸਾਨਾ ਖਾਨ ਬਾਰੇ ਕੀ ਵਿਚਾਰ ਨੇ, ਥੱਲੇ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਉਹ ਜ਼ਰੂਰ ਸਾਂਝੇ ਕਰੋ।